NRI ਨੂੰ ਕਹੋ ਪੈਸੇ ਲੈ ਕੇ ਆਉਣ।
NRI।
ਮੈਂ ਕੈਨੇਡਾ ਤੋਂ ਆਇਆ। ਕੈਨੇਡਾ ਦੇ ਕਿਊਬਿਕ ਪ੍ਰੋਵਿੰਸ 'ਚ ਮੇਰੀ ਰਿਹਾਇਸ਼ ਹੈ। ਤੇ
ਤੇ ਕਾਰਨ ਕੀ, ਅੱਜ ਪ੍ਰੈਸ ਕਾਨਫਰੰਸ ਕਰਵਾ ਰਹੇ ਹੋ, ਕਾਰਨ ਕੀ ਹੈ?
ਮੇਰਾ ਕਾਰਨ ਇਹ ਹੈ ਸਰ ਕਿ ਇੱਥੇ ਮੈਂ ਪੈਦਾ ਹੋਇਆ, ਇੱਥੇ ਮੇਰੀ ਇੱਕ ਜਾਇਦਾਦ ਹੈ, ਜ਼ਮੀਨ ਜਾਇਦਾਦ ਹੈ। ਮੈਂ ਕੋਰਟ 'ਚੋਂ ਕੇਸ ਜਿੱਤਿਆ ਹੋਇਆ, ਲੇਕਿਨ ਮੈਨੂੰ ਫੇਰ ਵੀ ਇਸ ਦੇ ਬਾਵਜੂਦ ਵੀ ਉਹ ਚੀਜ਼ ਮਿਲ ਨਹੀਂ ਰਹੀ।
ਸਰ, ਕਿਹੜਾ ਪਿੰਡ ਹੈ ਇਹ? ਕਿੱਥੇ
ਮੇਰਾ ਇਹ ਪਿੰਡ ਹੈ ਜਿਹੜਾ ਜੀ, ਖੇੜਾ ਪਿੰਡ ਹੈ ਜੀ। ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਲੁਧਿਆਣਾ, ਛੋਟੀ ਤਹਿਸੀਲ ਡੇਹਲੋਂ। ਜੀ। ਤੇ ਔਰ ਇਸ ਤੋਂ ਇਲਾਵਾ ਅਹਿਮਦਗੜ੍ਹ ਹੈ, ਉਹ ਮਲੇਰਕੋਟਲੇ 'ਚ ਪੈਂਦੀ ਹੈ, ਤੇ ਉਹ ਵੀ ਮੈਂ ਕੇਸ ਕੋਰਟ 'ਚ ਜਿੱਤਿਆ ਹੋਇਆ ਜੀ। ਤੇ and I want my land back in my possession. ਆਹ ਮੇਰਾ ਘਰ ਹੈ ਜੀ। ਮੈਂ ਬਣਾਇਆ, 1998 'ਚ ਬਣਾਇਆ, ਤੇ ਉਹ ਵੀ ਇੱਕ ਛੋਟਾ ਜਿਹਾ ਘਰ ਬਣਾਇਆ ਆਪਣੇ ਰਹਿਣ ਵਾਸਤੇ। Otherwise I don't live here, I live in Canada.
ਜੇ ਗੱਲ ਕਰੀਏ ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ ਗਿਆਂ ਨੂੰ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਜਗ੍ਹਾ ਐਕਵਾਇਰ ਕੀਤੀ ਗਈ ਹੈ ਕਿਸੇ ਪਾਰਟਿਕੂਲਰ ਬੰਦਿਆਂ ਵੱਲੋਂ?
ਮੈਂ 1956 'ਚ ਇਹ ਦੇਸ਼ ਛੱਡਿਆ ਸੀ। 68 ਸਾਲ ਹੋ ਗਏ ਨੇ ਮੈਨੂੰ ਬਾਹਰ ਰਹਿੰਦੇ ਨੂੰ। 68 ਸਾਲਾਂ 'ਚ ਮੈਂ ਇਸ ਦੇਸ਼ ਲਈ ਬਹੁਤ ਕੁਛ ਕੀਤਾ। ਮੇਰੇ ਇੰਡੀਅਨ ਐਮਬੈਸੀ ਦੇ ਨਾਲ ਬਾਹਰਲੀ ਨਾਲ ਬਹੁਤ ਕਲੋਜ਼ ਰਿਲੇਸ਼ਨਸ਼ਿਪ ਸੀ, ਸੋ ਮੱਚ ਸੋ ਕਿ ਮੇਰੇ ਉਹ ਟੈਨੈਂਟ ਸੀ। ਤੇ ਕਿਉਂਕਿ ਜਦ ਇੰਡੀਅਨ ਐਮਬੈਸੀ ਨੂੰ ਜਾਂ ਇੰਡੀਅਨ ਸਰਕਾਰ ਨੂੰ ਕਦੇ ਲੋੜ ਪਈ ਹੈ ਕਿਸੇ ਕਿਸਮ ਦੀ ਹੈਲਪ ਦੀ, ਮੈਂ ਓਪਨਲੀ ਦਿੱਤੀ ਹੈ ਉਹਨਾਂ ਨੂੰ ਹੈਲਪ। ਤੇ ਲੇਕਿਨ ਅੱਜ ਮੈਂ ਬਹੁਤ ਪਰੇਸ਼ਾਨ ਹਾਂ ਜੀ। ਔਰ ਪਰੇਸ਼ਾਨ ਵੀ ਹੱਦ ਤੋਂ ਜ਼ਿਆਦਾ, ਕਿਉਂਕਿ ਜਦ ਮੈਂ ਕੋਰਟ 'ਚ ਜਾਂਦਾ ਤਾਂ ਇੱਕੋ ਹੀ ਮਿਲਦੀ ਆ, ਡੇਟ ਪੈ ਗਈ, ਡੇਟ ਪੈ ਗਈ, ਡੇਟ ਪੈ ਗਈ। 1990s ਤੋਂ ਕੇਸ ਲੜਦਾ ਮੈਂ, ਅੱਜ 2024 ਆ ਗਿਆ, ਉਹ ਵੀ ਖਤਮ ਹੋਣ ਵਾਲਾ ਹੈ, ਪਰ ਮੇਰੇ ਕੇਸ ਮੁੱਕਦੇ ਨਹੀਂ ਹਨ।
ਤੇ ਅਜੀਤ ਸਿੰਘ ਜੀ, ਕਿੰਨੀ ਕੁ ਤੁਹਾਡੀ ਜਗ੍ਹਾ ਹੈ ਤੇ ਸੂਬੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ ਤੇ ਕੀ ਮੰਗ ਕਰਦੇ ਹੋ?
ਸਾਨੂੰ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬਹੁਤ ਆਸਾਂ ਸੀ ਬਾਹਰਲੇ ਲੋਕਾਂ ਨੂੰ, ਔਰ ਇਸੇ ਕਰਕੇ ਬਾਹਰਲੇ ਲੋਕਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ, ਇਕਨੋਮਿਕ ਵੀ, ਵੋਟਾਂ 'ਚ ਵੀ, ਮੋਰਲੀ ਵੀ, ਹਰ ਇੱਕ ਪਾਸੇ ਪੁਆਇੰਟ ਆਫ ਵਿਊ ਨਾਲ। ਲੇਕਿਨ ਸਾਨੂੰ ਨਹੀਂ ਪਤਾ ਬਾਹਰਲੇ ਲੋਕਾਂ ਨੂੰ ਕਿਉਂ ਹੋ ਰਿਹਾ ਕਿ ਜਦ ਅਸੀਂ ਕੋਰਟ 'ਚ ਜਾਂਦੇ ਹਾਂ ਤਾਂ ਸਾਨੂੰ ਇਹੀ ਜਵਾਬ ਮਿਲਦਾ, ਤਰੀਕ ਪੈ ਗਈ ਜੀ, ਮੈਂ VIP duty ਤੇ ਚੱਲਿਆ।
ਜੀ।
ਤੇ ਉਹ VIP ਡਿਊਟੀਆਂ ਖਤਮ ਨਹੀਂ ਹੁੰਦੀਆਂ, ਸਾਡੇ ਕੇਸ ਮੁੱਕਦੇ ਨਹੀਂ।
ਤੇ ਕੋਰਟ ਵੱਲੋਂ ਕੇਸ ਤੁਸੀਂ ਜਿੱਤੇ ਹੋਏ ਹੋ?
ਕੋਰਟ ਵੱਲੋਂ ਕੇਸ ਜਿੱਤੇ ਹੋਏ ਹਾਂ। ਹੁਣ ਪ੍ਰੈਜ਼ੈਂਟਲੀ ਤਕਸੀਮ ਦਾ ਕੇਸ ਹੈ।
ਜੀ।
ਇਹ ਜਗ੍ਹਾ ਕਿੰਨੀ ਹੈ ਅੰਕਲ ਜੀ ਟੋਟਲ ਜਿਹੜੀ ਤੁਹਾਡੀ ਐਕਵਾਇਰ ਕੀਤੀ ਗਈ ਹੈ, ਮਤਲਬ ਤੁਹਾਡੇ ਘਰੇ ਕਬਜ਼ਾ ਕੀਤਾ ਲੋਕਾਂ ਨੇ?
ਜਿਹੜਾ ਕਬਜ਼ਾ ਕੀਤਾ ਹੋਇਆ ਸਰ, ਜੇ ਦੇਖਿਆ ਜਾਵੇ ਮੇਰੇ ਕੋਲ ਕਬਜ਼ੇ 'ਚ ਤਾਂ ਜ਼ੀਰੋ ਵੀ ਨਹੀਂ ਹੈ। ਉਹ ਕਿਉਂ? ਮੈਂ ਜਿੱਦਣ ਇੱਥੋਂ ਮੁੜਨਾ, ਹੁਣ ਮੇਰੇ ਕੋਲ ਮੇਰੇ ਕਬਜ਼ੇ 'ਚ ਹੈ, ਜਿੱਦਣ ਮੈਂ ਮੁੜਨਾ ਉਦਣ ਹੀ ਕਬਜ਼ਾ ਮੇਰਾ ਟੁੱਟ ਗਿਆ।
ਟੋਟਲ ਹੈ ਜਗ੍ਹਾ ਕਿੰਨੀ, ਕਿੰਨੇ ਕਿੱਲੇ ਹੈ, ਕਿੰਨੇ ਵਿੱਘੇ, ਕੁਛ ਪਤਾ ਕੁਛ?
ਸਾਰੀ ਦਾ ਹੀ ਮੇਰੀ ਜਿਹੜੀ ਹੈ ਜ਼ਮੀਨ, ਉਹ ਸਾਰੀ ਦਾ ਹੀ ਕਬਜ਼ਾ ਟੁੱਟਿਆ ਹੋਇਆ ਹੈ।
ਜੀ।
ਇੱਥੇ ਤੱਕ ਕਿ ਮੇਰਾ ਆਪਣਾ ਘਰ ਜਿਹੜਾ ਕਿ ਮੈਂ ਆਪਣੀ ਰਿਹਾਇਸ਼ ਲਈ ਬਣਾਇਆ ਇੱਥੇ, ਇਹ ਵੀ ਢਾਹ ਤਾ ਸੀ, ਇਹ ਮੈਂ ਦੁਬਾਰਾ ਬਣਵਾਇਆ।
ਤੁਹਾਡੇ ਵੀ ਸੱਟਾਂ ਫੇਟਾਂ ਮਾਰੀਆਂ ਸੀ?
ਮੈਂ ਨਹੀਂ ਜੀ, ਉਹ ਇੱਟਾਂ ਲੈ ਗਏ ਚੱਕ ਕੇ ਇੱਥੋਂ, ਇੱਥੋਂ ਇੱਟਾਂ ਹੀ ਚੱਕ ਕੇ ਲੈ ਗਏ ਸੀ। ਇਹ ਮੈਂ ਦੁਬਾਰਾ ਕੰਧਾਂ ਕਰਵਾਈਆਂ ਨੇ। ਮੈਂ ਰਿਪੋਰਟਾਂ ਕਿਸੇ, ਮੈਨੂੰ ਪਤਾ ਹੈ ਮੈਂ ਰਿਪੋਰਟ ਕਰ ਸਕਦਾ ਸੀ, ਰਿਪੋਰਟਾਂ ਮੈਂ ਕਰਦਾ ਰਿਹਾ। ਮੇਰੇ ਤੇ ਫਿਜ਼ੀਕਲੀ ਕੁੱਟਮਾਰ ਵੀ ਹੋਈ ਹੈ, ਮੇਰੀਆਂ ਲੱਤਾਂ ਭੰਨੀਆਂ ਨੇ, ਇਹਨਾਂ ਦੇ ਹਸਪਤਾਲ 'ਚ ਮੇਰਾ ਇਲਾਜ ਹੋਇਆ। ਆ ਇੱਥੇ ਮੇਰਾ ਬੰਦਾ ਖੜ੍ਹਾ ਹੋਣਾ, ਇਹਨੇ ਮੇਰੀਆਂ ਲੱਤਾਂ, ਮੇਰਾ ਵਿਚਾਰਾ ਕੁੱਟਦਾ ਰਿਹਾ ਤੇ ਸੇਕ ਦਿੰਦਾ ਰਿਹਾ। ਲੱਤਾਂ ਤੋੜਤੀਆਂ, ਮਾਰ ਕੇ ਕੁੱਟ ਕੇ ਸਿੱਟ ਗਏ, ਮੇਰਾ ਟੈਲੀਫੋਨ ਖੋਹ ਕੇ ਲੈ ਗਏ।
ਇਹ ਸਾਰਾ ਜਗ੍ਹਾ ਨੂੰ ਲੈ ਕੇ ਹੀ ਹੋਇਆ?
ਮੇਰਾ ਕਿਸੇ ਨਾਲ ਹੋਰ ਝਗੜਾ ਹੀ ਕੋਈ ਨਹੀਂ। ਆ ਮੇਰੇ ਗੁਆਂਢ ਇੱਥੇ ਰਹਿੰਦੇ ਨੇ।
ਇਹ ਮੇਰੇ ਦਾਦਾ ਜੀ ਨੇ ਜੀ, ਬਹੁਤ ਜ਼ਿਆਦਾ।
ਤੁਹਾਡੀ ਬਾਈਟ ਕਰਦੇ ਹਾਂ ਬਾਅਦ 'ਚ।
ਇਹਨਾਂ ਨੂੰ ਇੱਕ ਗੱਲ ਪੁੱਛ ਕੇ ਦੇਖੋ ਵੀ ਕਦੇ ਮੇਰੀ ਇਹ ਉੱਚੀ ਆਵਾਜ਼ ਵੀ ਸੁਣੀ ਹੋਵੇ ਇਹਨਾਂ ਨੇ?
ਨਹੀਂ।
ਇਹ ਤੇ ਰਿਲੀਜੀਅਸ ਬੰਦੇ ਨੇ, ਅਸੀਂ ਇਹਨਾਂ ਦੀਆਂ ਆਵਾਜ਼ਾਂ ਸੁਣਦੇ ਹਾਂ ਵਿਚਾਰਿਆਂ ਦੀਆਂ, ਆਪਣੇ ਅੱਲਾ ਨੂੰ ਯਾਦ ਕਰਦੇ ਪਏ ਕਰਨ, ਸਾਨੂੰ ਕੀ ਤਕਲੀਫ ਹੈ? ਇਹ ਜਗ੍ਹਾ ਦੇ ਵਿੱਚ ਮੈਂ ਸਾਰੀ ਮਿਹਨਤ ਕਰਕੇ ਜਗ੍ਹਾ ਬਣਾ, ਇੱਥੇ ਤਾਂ ਖੜ੍ਹਨ ਨਹੀਂ ਸੀ ਦਿੰਦੇ ਲੋਕ, ਮੈਨੂੰ ਪੁਲਿਸ ਲਿਆਉਣੀ ਪਈ ਲਗਾਤਾਰ ਇਹ ਜਗ੍ਹਾ ਇਹਨਾਂ ਦਾ ਕਬਜ਼ਾ ਕਰਵਾਉਣ ਲਈ। ਇਹ ਨਹੀਂ ਸੀ ਜ਼ਿਆਦਾ ਇੱਥੇ, ਤਾਂ ਜਾ ਕੇ ਇਹ ਉਦੋਂ ਬਾਅਦ ਆਏ ਨੇ ਐਜ਼ ਏ ਮੌਲਵੀ।
ਹੁਣ ਤੁਸੀਂ ਕੋਰਟ ਵੱਲੋਂ ਕੇਸ ਵੀ ਜਿੱਤ ਗਏ ਹੋ, ਪਰ ਫਿਰ ਵੀ ਲੋਕਾਂ ਨੇ ਧੱਕੇ ਨਾਲ ਜਗ੍ਹਾ ਦੱਬੀ ਹੋਈ ਹੈ।
ਸਰ, ਜਗ੍ਹਾ ਤਾਂ ਜਗ੍ਹਾ, ਮੈਂ ਆਪ ਸੇਫ ਨਹੀਂ ਹੈਗਾ।
ਜੀ।
ਔਰ ਮੈਂ ਤੁਹਾਨੂੰ ਇੱਕ ਹੋਰ ਰਿਕੁਐਸਟ ਕਰਦਾ, ਕੋਈ NRI ਕੋਈ ਵੀ ਹੈ ਜਿਹਨੂੰ ਗਏ ਨੂੰ 20 ਤੋਂ 30 ਸਾਲ, 50 ਸਾਲ ਹੋ ਗਏ ਨੇ, ਪੰਜਾਬ 'ਚ ਸੇਫ ਨਹੀਂ।
ਠੀਕ ਹੈ, ਕਿਉਂ ਕਰ ਰਹੇ ਹੋ?
ਅਸੀਂ ਖੇੜੇ ਪਿੰਡ ਬੈਠੇ ਹਾਂ ਜੀ। ਜਿਹੜੇ ਮੇਰੇ ਭੂਆ ਜੀ ਨੇ ਡਾਕਟਰ ਗੁਰਪ੍ਰੀਤ, ਉਹਨਾਂ ਦੇ ਸਹੁਰਾ ਸਾਹਿਬ ਨੇ ਸਾਡੇ ਦਾਦਾ ਜੀ ਅਜੀਤ ਸਿੰਘ ਜੀ, ਇਹਨਾਂ ਦੇ ਕੋਲ। ਇਹ ਕਨੇਡਾ ਤੋਂ ਹਰ ਸਾਲ ਇੰਡੀਆ ਆਉਂਦੇ ਆ। ਮੈਂ ਪਿਛਲੇ 15 ਕੁ ਸਾਲਾਂ ਤੋਂ ਉਹਨਾਂ ਨੂੰ ਦੇਖ ਰਿਹਾ। 2014 ਜਾਂ 15 ਦੀ ਗੱਲ ਹੈ, ਉਦੋਂ ਇਹਨਾਂ ਨਾਲ ਮਾਰ ਕੁਟਾਈ ਹੋਈ ਪਹਿਲਾਂ, ਮੋਟਰਸਾਈਕਲ ਤੇ ਕੁਝ ਮੁੰਡੇ ਆਏ, ਉਦੋਂ ਮੈਨੂੰ ਰਾਤ ਨੂੰ ਆਉਣਾ ਪਿਆ। ਤਾਂ ਜਦੋਂ ਵੀ ਕੋਈ ਇਹ ਇੰਡੀਆ ਦੀ ਯਾਤਰਾ ਕਰਦੇ ਨੇ ਤਾਂ ਮੈਨੂੰ ਸੁਨੇਹਾ ਮਿਲ ਜਾਂਦਾ ਵੀ ਆ ਗਏ ਹੈ, ਤਾਂ ਮੈਂ ਨਾਲ ਦੀ ਨਾਲ ਇਹਨਾਂ ਦਾ ਹਾਲ ਚਾਲ ਪੁੱਛਣ ਲਈ, ਇਹਨਾਂ ਦਵਾਈ ਬੂਟੀ ਇਹਨਾਂ ਧਿਆਨ ਕਰਨ ਲਈ ਆਉਣਾ। ਤੇ ਇਹਨਾਂ ਦਾ ਤਕਰੀਬਨ 24 ਗਜ ਨੇ ਜੀ। 12 ਗਜ ਤਾਂ ਜਿਹੜਾ ਡਰਾਈ ਪੋਰਟ ਬਣ ਗਿਆ, ਜਿਹਨੂੰ ਆਪਾਂ ਬੰਦਰਗਾਹ ਕਹਿੰਦੇ ਆ, 12 ਗਜ ਤਾਂ ਉਹਦੇ 'ਚ ਹੈ। ਉਹ ਤਾਂ ਉਹਨਾਂ ਦਾ 12 ਵਿੱਘੇ, 12 ਵਿੱਘੇ, 12 ਵਿੱਘੇ ਉਹਨਾਂ ਦਾ ਤਾਂ ਚਲੋ ਇਹਨਾਂ ਨੂੰ ਸਿਰਫ ਮੁਆਵਜ਼ਾ ਹੀ ਮਿਲਣਾ ਹੈ, ਜ਼ਮੀਨ ਤਾਂ ਉਹਦੇ 'ਚ ਚਲੀ ਗਈ।
ਵਿੱਘੇ ਕਹਿ
ਬਾਕੀ 6 ਵਿੱਘੇ ਇਹਨਾਂ ਦੇ ਉਧਰ ਅਹਿਮਦਗੜ੍ਹ ਹੈ, 6 ਵਿੱਘੇ ਇੱਥੇ ਪਿੰਡ ਦੀ ਜ਼ਮੀਨ ਹੈ, ਟੋਟਲ 24 ਵਿੱਘੇ ਜ਼ਮੀਨ ਹੈ ਜੀ।
ਤੇ ਸਰ, ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਨੇ ਕਿਹਾ ਵੀ ਆਮ ਆਦਮੀ ਪਾਰਟੀ ਸਰਕਾਰ ਕਿਸੇ ਵੀ ਆਮ ਬੰਦੇ ਨੇ ਤੇ ਫਿਰ NRI ਨੇ ਕਿ ਕਿਸੇ ਵੀ ਆਮ ਬੰਦੇ ਦਾ ਧੱਕਾ ਨਹੀਂ ਹੋਊਗਾ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਇਹਨਾਂ ਦੀ ਜਿਹੜੀ ਜ਼ਮੀਨ ਹੈ ਲੋਕਾਂ ਨੇ ਕਬਜ਼ਾ ਕੀਤੀ, ਕੀ ਕਹਿਣਾ, ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਜਿਹੜਾ NRI court ਹੁੰਦਾ ਹੈ ਜਾਂ NRI ਦਾ ਕੋਈ ਵੀ ਮੈਟਰ ਹੁੰਦਾ, ਉਹ ਨਾਲ ਦੀ ਨਾਲ ਫਾਸਟ ਟਰੈਕ 'ਚ ਦਿੱਤਾ ਜਾਂਦਾ, ਭਾਵੇਂ ਕਿਸੇ ਵੀ ਮੈਟਰ ਦੀ ਗੱਲ ਕਰੀਏ। ਇਹਨਾਂ ਦਾ ਜਿਹੜਾ ਜ਼ਮੀਨ ਦਾ ਮੈਟਰ ਹੈ, ਉਹ ਸਾਰਾ ਆਪਾਂ ਕੋਰਟ 'ਚੋਂ ਜਿੱਤ ਚੁੱਕੇ ਹਾਂ। ਹੁਣ ਤਕਸੀਮ ਲਈ ਜਿਹੜੇ ਆਪਣੇ ਡਿਪਾਰਟਮੈਂਟ ਹੁੰਦਾ ਇਹਦਾ, ਪਟਵਾਰੀ ਸਾਹਿਬ ਇੱਧਰ ਰੈਵਨਿਊ ਡਿਪਾਰਟਮੈਂਟ 'ਚ ਹੁੰਦਾ, ਇੱਥੇ ਉਹਨਾਂ ਦਾ ਕੇਸ ਲੱਗਿਆ ਹੋਇਆ, BRO madam ਨੇ ਜਿਨ੍ਹਾਂ ਕੋਲ ਕੇਸ ਹੈ, ਪਰ ਉਹ ਹਰ ਵਾਰੀ ਤਰੀਕ ਦੇ ਦਿੰਦੇ ਆ, ਮਹੀਨੇ ਦੀ ਤਰੀਕ ਦੇ ਦਿੰਦੇ ਆ ਜਾਂ ਕਹਿ ਦਿੰਦੇ ਜਦੋਂ ਜਾਂਦੇ ਆ ਤਰੀਕ ਤੋਂ ਬਾਅਦ ਅਗਲੀ ਤੇ ਵੀ ਅੱਜ ਮੇਰੀ VIP duty ਹੈ। ਅਸੀਂ ਇਹ ਸੋਚਦੇ ਹਾਂ ਵੀ ਪਬਲਿਕ ਦਾ ਕੰਮ ਕਦੋਂ ਕਰਨਾ ਹੈ। ਵੀ ਸਰਕਾਰ ਤਾਂ ਇਹ ਪਾਲਿਸੀਆਂ ਵਿਧਾਨ ਸਭਾ 'ਚ ਨਵੇਂ ਤੋਂ ਨਵੇਂ ਵਧੀਆ ਬਿੱਲ ਪਾਸ ਕਰ ਰਹੀ ਹੈ, ਦੇਸ਼ ਦਾ ਭਲਾ ਚਾਹੁੰਦੀ ਹੈ, ਪੰਜਾਬ ਦਾ ਭਲਾ ਚਾਹੁੰਦੀ ਹੈ, ਪਰ ਜਿਹੜੇ ਇੰਪਲੀਮੈਂਟ ਕਰਨ ਵਾਲੇ ਅਫਸਰ ਹੈ ਉਹ ਇਹਨਾਂ ਦੀ ਸੁਣਵਾਈ ਨਹੀਂ ਕਰਦੇ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾਣ ਬੁੱਝ ਕੇ ਖੱਜਲ ਖੁਆਰ ਕੀਤਾ
ਮੈਂ ਉਹੀ ਸੋਚਦਾ ਵੀ ਇਹ ਆਵਾਜ਼ ਜੇ ਪਹੁੰਚੇ ਸਰਕਾਰ ਤੱਕ, MLA ਸਾਹਿਬਾਨ ਤੱਕ, CM ਸਾਹਿਬ ਤੱਕ, ਉਹਨੂੰ ਪਤਾ ਲੱਗੇ ਵੀ ਜਿਹੜੇ ਸਾਡੇ ਬਿੱਲ ਬਣਾਏ ਗਏ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਕਰਨ ਵਾਲੇ ਅਫਸਰ ਕਿੰਨੀ ਢਿੱਲ ਵਰਤ ਰਿਹਾ। ਵੀ NRIs ਨੂੰ ਤਾਂ ਆਪਾਂ ਪਹਿਲ ਦੇ ਆਧਾਰ ਤੇ ਵਾਪਸ ਭੇਜਣਾ, ਉਹਨਾਂ ਨੇ ਕੰਮ ਹੁੰਦੇ ਆ, ਉਹਨਾਂ ਦੇ ਬਾਹਰ ਕਾਰੋਬਾਰ ਹੈ। ਇਹ ਤਾਂ ਇੰਡੀਆ 'ਚ ਫਸੇ ਹੋਏ 6 ਮਹੀਨਿਆਂ ਤੋਂ।
ਕਿੰਨੀ ਕੁ ਉਮਰ ਹੈ ਜੇਕਰ ਗੱਲ ਕਰੀਏ ਇਹਨਾਂ ਦੀ?
ਇਹਨਾਂ ਦੀ ਜੀ 1932 ਦਾ ਬਰਥ ਹੈ ਜੀ ਤੇ 92 ਦੇ ਕਰੀਬ ਏਜ ਹੈ। ਤੇ ਇਹਨਾਂ ਦਾ ਜਿਹੜਾ ਜੀਵਨ ਹੈ ਬਹੁਤ ਸੰਘਰਸ਼ ਵਾਲਾ ਹੈ ਤੇ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ। ਇਹਨਾਂ ਨੇ ਕੋਈ ਅਫਰੀਕਾ ਦੇ ਵਿੱਚ, ਕੋਈ ਸਾਊਥ ਅਮੈਰੀਕਾ ਦੇ ਵਿੱਚ, ਗਰੀਬ ਗਰੀਬ ਮੁਲਕਾਂ ਦੇ ਵਿੱਚ ਕਾਰੋਬਾਰ ਬਣਾ ਕੇ, ਕਾਰੋਬਾਰ ਨੂੰ ਸਮੇਟ ਕੇ, ਬੱਚਿਆਂ ਲਈ ਬਹੁਤ ਪੈਸੇ ਇਕੱਤਰ ਕਰਕੇ, ਸਾਰੇ ਬੱਚਿਆਂ ਨੂੰ ਡਾਕਟਰ, ਛੇ ਬੱਚੇ ਆ ਇਹਨਾਂ ਦੇ, ਸਾਰੇ ਇਸ ਟਾਈਮ ਬਹੁਤ ਵਧੀਆ ਸੈੱਟ ਹੈ। ਇਹਨਾਂ ਨੂੰ ਕੋਈ ਲੋੜ ਨਹੀਂ ਇੰਨੇ ਛੋਟੇ 24 ਵਿੱਘਿਆਂ ਲਈ ਉਰੇ ਆਉਣ ਦੀ।
ਸਾਰੇ ਬਾਹਰ ਰਹਿੰਦੇ ਆ।
ਪਰ ਇਹ ਇਨਸਾਫ ਪਸੰਦ ਨੇ, ਇਹ ਚਾਹੁੰਦੇ ਨੇ ਵੀ ਮੇਰੇ ਮਾਂ-ਬਾਪ ਦਾ ਹੱਕ ਹੈ ਜਿਹੜਾ ਮੇਰੀ ਜ਼ਮੀਨ ਹੈ ਮੈਨੂੰ ਵਾਪਸ ਕਰੀ ਜਾਵੇ।